10 ਕੁ ਦਿਨ ਹੋ ਗਏ ਸੀ ਇੱਥੇ ਘੁੰਮਦੇ ਬੱਚੇ। 10 ਦਿਨ ਹੋ ਗਏ। ਤੇ ਇਹਦੇ ਕੋਲ ਹੁੰਦੀ ਸੀ ਇਹਨਾਂ ਦੀ ਮਾਂ। ਅੱਛਾ ਜੀ। ਉਹਦੇ ਕੋਲ 4 ਕੁ ਮਹੀਨੇ ਦਾ ਬੱਚਾ ਸੀ, ਕੋਈ ਜਨਾਨੀ ਉਹਦੇ ਕੋਲ ਲੈ ਗਈ। ਉਹ ਨਹੀਂ ਪਤਾ ਹੁਣ ਮਾਂ ਨਹੀਂ ਲੱਭੀ ਇਹਨਾਂ ਦੀ, ਤੇ ਉਹ ਬੱਚਾ ਜਿਹੜਾ ਲੈ ਗਈ ਉਹ ਵੀ ਨਹੀਂ ਪਤਾ ਕੌਣ ਆ। ਤੇ ਫਿਰ ਕੁਦਰਤੀ ਮਤਲਬ ਕਿ ਮੈਂ ਇਹਨਾਂ ਨੂੰ ਪ੍ਰੈਸ ਰਿਪੋਰਟਰ ਆਪਣੇ ਸ਼ਰਮਾ ਜੀ ਆ, ਉਹਨਾਂ ਨੇ ਨੋਟਿਸ ਲਿਆਂਦੀ।
ਅੱਛਾ ਜੀ।
ਤੇ ਉਹਨਾਂ ਨੇ ਫਿਰ ਇੱਧਰ ਵੀ ਕਿਹਾ ਤੇ ਇੱਕ ਕੈਂਪ ਵਾਲੇ ਵੀ ਕਹਿੰਦੇ ਛੇਤੀ ਲਾ ਦਿੰਦੇ ਆ। ਹਾਂਜੀ। ਮੈਂ ਹੁਣ ਸ਼ਰਮਾ ਜੀ ਨੂੰ ਸੱਦਿਆ ਵਾ, ਮੈਂ ਕਿਹਾ ਵੀ ਇਹਨਾਂ ਨੂੰ ਲੈਣਾ। ਦੋ ਲੜਕੀਆਂ ਵਾ, ਹਾਂਜੀ, ਇੱਕ ਲੜਕਾ ਵਾ।
ਹਾਂਜੀ।
ਆਪਣੀ ਗੜ੍ਹ ਕਿੱਥੇ ਆ ਜੀ?
ਸਾਡੀ ਬਾਘਾ ਪਿੰਡ ਹੈ ਜੀ।
ਇਹ ਕਿੱਧਰਲੇ ਪਾਸੇ, ਚੜ੍ਹਦੇ ਪਾਸੇ ਕਿ ਲਹਿੰਦੇ ਪਾਸੇ?
ਇਹ ਜੀ, ਮਤਲਬ ਲਹਿੰਦੇ ਪਾਸੇ, ਲਹਿੰਦੇ ਪਾਸੇ, ਸੜਕ ਤੋਂ ਲਹਿੰਦੇ ਪਾਸੇ।
ਅੱਛਾ ਜੀ, ਗੜ੍ਹ ਤੋਂ ਜਿਹੜੇ ਟਾਂਡੇ ਨੂੰ ਜਾਂਦੇ ਆ ਜੀ?
ਹਾਂਜੀ, ਹਾਂਜੀ, ਹਾਂਜੀ। ਇਹ ਟਾਂਡੇ ਨੂੰ ਉਰੇ ਮੁੜ ਜਾਣਾ ਜੀ ਗੋਂਦਪੁਰ ਤੋਂ।
3 ਕਿਲੋਮੀਟਰ ਹੀ ਬਾਘਾ।
3 ਕਿਲੋਮੀਟਰ ਦੂਰੀ ਆ ਜੀ।
ਆ ਖੋਲੀਓ।
ਕਿੱਦਾਂ? ਹੈਲੋ ਕਰੋ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ। ਹੈਲੋ, ਸਤਿ ਸ਼੍ਰੀ ਅਕਾਲ। ਕਿੱਦਾਂ, ਠੀਕ? ਸਤਿ ਸ਼੍ਰੀ ਅਕਾਲ। ਕਿੱਦਾਂ, ਠੀਕ ਆ? ਉਹ ਬੱਲੇ ਮੇਰੇ ਪੁੱਤਾਂ ਦੇ।
ਹੁਣ ਮੈਂ ਰੱਬੀ ਰੂਪ ਕਵਾਂ ਕਿ
ਦੇਖ ਲਓ ਕਿੰਨੇ ਖੁਸ਼ ਆ ਹੈ। ਇਹਨਾਂ ਵਿਚਾਰਿਆਂ ਨੂੰ ਕੀ ਪਤਾ ਅਸੀਂ ਕਿੱਥੋਂ ਆ, ਕਿੱਥੋਂ ਨਹੀਂ। ਇਹ ਤਾਂ ਹੋਣ ਲੱਗ ਪਿਆ ਬਿਹਾਰ ਯੂਪੀ ਵਾਲਾ ਕੰਮ ਹੈ। ਨਹੀਂ, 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 ਨਹੀਂ ਬਾਜੀ, ਨਹੀਂ, ਨਹੀਂ, ਨਹੀਂ ਜੀ।
ਮਹਾਂਪੁਰਸ਼ ਆਏ ਹੋਣ ਤੇ।
ਨਹੀਂ। ਬੱਚੇ ਦੇਖ ਲਾ ਛੱਡ ਕੇ, ਕੋਈ ਪਤਾ ਕਿੱਥੋਂ ਕਿੱਥੇ ਦੇ ਰਹਿਣ ਵਾਲੇ ਆ, ਕੀ ਆ ਕੀ ਨਹੀਂ ਹੈ ਯਾਰ।
ਉਹ ਕਹਿੰਦਾ ਸਵੇਰ ਦੇ ਚੁੱਪ ਬੈਠੇ ਨੇ।
ਅੱਛਾ।
ਅਸੀਂ ਆਏ, ਕਹਿੰਦਾ ਖੁਸ਼ ਹੋ ਗਏ, ਜਿੱਦਾਂ ਪਹਿਲਾਂ ਹੀ ਜਾਣਦੇ ਹੁੰਦੇ ਹੈ ਨਾ।
ਕਿੱਥੇ ਆ ਮੰਮੀ ਪਾਪਾ, ਕਿੱਥੇ ਆ ਮੰਮੀ ਡੈਡੀ? ਦੱਸੋ ਕਿੱਥੇ ਮੇਰਾ ਪੁੱਤ, ਕਿੱਥੇ ਆ ਮੰਮੀ ਡੈਡੀ? ਮੰਮੀ ਕਿੱਥੇ ਆ ਮੰਮੀ? ਹੈਂ? ਕਿੱਥੇ ਆ ਮੰਮੀ? ਹੈਂ?
ਟੈਂਪੂ 'ਚ ਚੜ੍ਹ ਕੇ ਚਲ ਗਈ ਕਹਿੰਦੇ।
ਟੈਂਪੂ ਚੜ੍ਹ ਕੇ ਚਲ ਗਈ? ਕਿੱਥੇ ਚਲ ਗਈ? Daddy, daddy?
मंडी में।
हैं?
मंडी में।
मंडी में? कौन सी मंडी में?
बड़े मंडी में।
बड़े मंडी कौन सी?
सऊदी वाला।
ਸ਼ਹਿਰ ਦਾ ਪਤਾ?
शहर कौन सा? ਹੁਸ਼ਿਆਰਪੁਰ ਦੀ ਮੰਡੀ? ਕਿਹੜੀ ਮੰਡੀ?
ਆਜੋ, ਆਜੋ ਲਾਲਾ ਜੀ।
ਨਮਸਕਾਰ ਜੀ, ਨਮਸਕਾਰ। ਭਾਜੀ, ਇਹ ਕਿਹੜੀ ਮੰਡੀ ਦੀ ਗੱਲ ਕਰਦੇ ਆ ਇਹ ਬੱਚੇ? ਇੱਥੇ ਲਾਗੇ ਮੰਡੀ ਤਾਂ ਉਹੀ ਆ ਸਬਜ਼ੀ।
ਸਬਜ਼ੀ ਮੰਡੀ ਜੀ, ਉਹ ਇੱਕੋ ਹੀ ਹੈ ਸਬਜ਼ੀ ਮੰਡੀ ਆਪਣੀ। ਹਾਂ। ਉਹੀ ਹੈ ਪੂਰੀ ਰਾਹ ਲਈ।
ਗਏ ਸੀ ਪੁਲਿਸ ਵਾਲੇ ਵੀ।
ਗਏ ਪੁਲਿਸ ਵਾਲੇ? ਆਏ ਸੀ, ਪੁਲਿਸ ਆਈ ਸੀ? ਹਾਂਜੀ। ਅੱਛਾ, ਕੀ ਕਹਿ ਗਏ?
ਉਹ ਕਹਿੰਦੇ, ਉਹਨਾਂ ਨੂੰ ਮੈਂ ਦੱਸਿਆ ਫਿਰ ਏਦਾਂ ਦਾ 21 ਨੰਬਰ ਹਿਮਾਚਲ ਟ੍ਰੇਡਿੰਗ ਕੰਪਨੀ, ਉਹਨਾਂ ਨੂੰ ਜਾ ਕੇ ਕਹੇ, ਉਹਨਾਂ ਦਾ ਠੇਕੇਦਾਰ ਜਿਹੜਾ ਲੇਬਰ ਦਾ ਹੁੰਦਾ ਹੈ ਨਾ, ਪਰ ਨਹੀਂ, ਉਹਨਾਂ ਦੇ ਹੱਥ ਕਦੇ ਕੁਛ ਨਹੀਂ।
ਕਿੱਦਣ ਆਏ ਸੀ ਪੁਲਿਸ?
ਉਹ ਘੰਟੇ ਕੁ ਦੀ ਗੱਲ ਹੈ ਸਰ।
ਅੱਛਾ, ਲੈ ਕੇ ਨਹੀਂ ਗਏ? ਕੀ ਕਹਿੰਦੇ?
ਤੂੰ ਸਾਡੇ ਨਾਲ ਜਾਣਾ ਹੁੰਦਾ ਨਾ।
ਪੱਲਾ ਝਾੜਤਾ।
ਆਪਾਂ ਉੱਥੇ ਜਾਣਾ। ਹਾਂ, ਸਾਡੇ ਕੋਲ ਜਾਣਾ।
ਮੈਂ ਕਿਹਾ ਤੁਹਾਡੇ ਕੋਲ ਪਾਵਰ ਹੁੰਦੀ ਜੇ ਅਫਸਰਾਂ ਦੇ ਨੋਟਿਸ 'ਚ ਲਿਆਓ।
ਹੋ ਰਿਹਾ ਸਭ ਕੁਝ।
ਡੀਸੀ ਸਾਹਿਬ ਇੱਕ ਵਾਰੀ ਕਹਿੰਦੇ ਨਾਰੀ ਖੇਤਰ ਭੇਜਣੇ, ਮਿੰਟ 'ਚ ਚੱਲ ਹਾਂ, ਨਹੀਂ ਪਰ ਕਾਗਜ਼ੀ ਕਾਰਵਾਈ ਬਹੁਤ ਆ ਕਹਿੰਦੇ ਕਰਨੀ ਪੈਂਦੀ।
ਮਿੰਟ 'ਚ ਚੱਲ ਜਾਣੇ ਆ।
ਮੈਂ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਠੀਕ ਆ।
ਪਾਏ ਨੁਹਾਇਆ ਧੁਆਇਆ, ਅਸੀਂ ਇਹ ਚਾਰੋਂ ਮੁੰਡੇ ਹੀ ਸਮਝਦੇ ਸੀ।
ਅੱਛਾ।
ਨਹੀਂ, ਸਿੱਧੀ ਗੱਲ ਹੈ ਜੀ, ਆਪਾਂ ਆਪਣੀ ਜਿਹੜੀ ਗੱਲ ਦੇਖੀ ਆ, ਤੇ ਸੜਕ ਤੇ ਪਏ ਅਸੀਂ ਚਾਰੋਂ ਮੁੰਡੇ ਹੀ ਸਮਝਦੇ, ਵਾਲ ਉਦਾਂ ਹੀ ਕੱਟੇ ਕੁੱਟੇ ਸੀ। ਹਾਂਜੀ, ਕੱਪੜਾ ਇਹਨਾਂ ਦੇ ਤਨ ਕੋਈ ਨਹੀਂ ਸੀ। ਪਹਿਲੇ ਦਿਨ ਕੱਪੜੇ ਮੈਂ ਦਿੱਤੇ, ਠੀਕ ਹੈ, ਬੋਰੀ ਭਰ ਕੇ। ਭਾਜੀ ਨੇ ਕੰਬਲ ਨਵਾਂ ਦਿੱਤਾ ਕੱਢ ਕੇ। ਠੀਕ। ਚਾਹ ਪਿਆਈ।
ਏਦਾਂ ਰੋਡ ਤੇ ਰਹਿੰਦੇ ਸੀ?
ਆ ਰੋਡ ਤੇ ਹੀ।
ਸਾਨੂੰ ਤਾਂ ਡਰ ਸੀ, ਰੋਡ ਬਹੁਤ ਚੱਲਦਾ ਹੈ। ਇੱਕ ਟੱਪਦੇ ਬਹੁਤ ਸੀਗੇ ਕੋਈ।
ਪਹਿਲੇ ਦਿਨ ਇਸ ਲੇਡੀਜ਼ ਨੇ, ਇਹਦੀ ਮਾਂ ਨੇ ਮਾਚਸ ਮੰਗੀ ਸਵੇਰੇ 6 ਵਜੇ।
ਅੱਛਾ ਜੀ।
ਮੈਂ ਕਿਹਾ ਕਿਤੇ ਯਾਰ ਮਾਚਸ ਦਿੱਤੀ, ਕਿਤੇ ਅੱਗ ਨਾ ਲਾ ਦੇ ਸਾਰਿਆਂ ਨੂੰ। ਮੈਂ ਮਾਚਸ ਨਹੀਂ ਦਿੱਤੀ।
ਠੀਕ ਹੈ ਜੀ।
ਮੈਂ ਨਹੀਂ ਦਿੱਤੀ ਮਾਚਸ। ਉਸ ਤੋਂ ਬਾਅਦ ਬਾਊ ਜੀ ਆਏ, ਬਾਊ ਜੀ ਕਹਿੰਦੇ ਯਾਰ ਨੰਗੀ ਹੈ, ਬਿਲਕੁਲ ਕੱਪੜਾ ਹੈ ਨਹੀਂ। ਇਹਨਾਂ ਨੇ ਘਰੋਂ ਨਵਾਂ ਕੰਬਲ ਭੇਜਿਆ। ਇੱਕ ਲੇਡੀ ਸੈਰ ਕਰਨ ਆਈ ਹੈ ਸਵੇਰੇ।
ਅੱਛਾ ਜੀ।
ਉਹਨੇ ਆਪਣੀ ਲੋਈ ਸ਼ਾਲ ਲਾਹ ਕੇ ਉੱਤੋਂ ਉਹਦੀ ਮਾਂ ਨੂੰ ਫੜਾਈ, ਬੱਚਾ ਛੋਟਾ ਇੱਕ 2 ਕੁ ਮਹੀਨੇ ਦਾ ਵੀ ਸੀ।
ਠੀਕ ਹੈ।
ਅੱਛਾ, ਨਾਲ।
ਹਾਂਜੀ।
ਹਾਂ।
ਉਹ ਕੱਲ੍ਹ ਪਰਸੋਂ ਕੋਈ ਲੈ ਗਿਆ, ਪਤਾ ਨਹੀਂ ਸਾਨੂੰ ਕੀ ਹੋਇਆ, ਸਾਨੂੰ ਨਹੀਂ ਉਹਦੇ ਬਾਰੇ ਪਤਾ।
ਹਾਂ।
ਨਾ ਇਹਦੀ ਮਾਂ ਦਿਖਦੀ ਪਈ ਆ, ਨਾ ਉਹ ਬੱਚਾ ਦਿਖਿਆ ਸਾਨੂੰ।
ਅੱਛਾ ਜੀ।
ਜਦ ਕੱਪੜੇ ਨਹੀਂ ਬੱਚਾ ਕੇ।
ਠੀਕ ਹੈ ਜੀ, ਕੱਪੜੇ ਵੀ ਦਿੱਤੇ ਬਾਊ ਜੀ ਨੇ, ਨਵਾਂ ਕੰਬਲ, ਬਿਲਕੁਲ ਬਾਊ ਜੀ ਨੇ ਨਵਾਂ ਕੰਬਲ ਦਿੱਤਾ, ਬੈਗ ਭਰ ਕੇ ਫੜਾਇਆ। ਅਸੀਂ ਕੀ ਕਰ ਸਕਦੇ ਹਾਂ? ਦੋ ਦਿਨ ਰੋਟੀ ਖਵਾਈ ਹੈ, ਚਾਵਲ ਬਣਾ ਕੇ ਖਵਾਏ, ਕਹਿੰਦੇ ਚਾਵਲ ਖਾਣੇ, ਦਾਲ ਚਾਵਲ ਖਵਾਏ, ਚਾਹ ਪਿਆਈ, ਹਰ ਇੱਕ ਚੀਜ਼ ਜੋ ਸਾਡੇ ਕੋਲ ਹੁੰਦਾ ਅਸੀਂ ਕਰ ਦਿੰਦੇ ਹਾਂ ਜੀ।
ਚਾਹ ਲਿਆ।
ਜਾਂ ਤਾਂ ਹੋਵੇ ਕਿ ਨਹੀਂ ਵੀ ਬਾਜ਼ਾਰ ਨੇ ਨਹੀਂ ਕੀਤਾ, ਜਿਹਦੀ ਜਿੰਨੀ ਕੋਈ ਇਮਦਾਦ ਕੀਤੀ ਹੈ ਬਾਜ਼ਾਰ ਨੇ, ਜਿੰਨੀ ਕੁ ਹੋ ਸਕਦੀ ਹੈ, ਅਸੀਂ ਕਰੀ ਜਾਂਦੇ ਸਾਰੇ।
ਉਹ ਕੀਤੀ। ਪਰ ਉਹ ਮੈਂਟਲੀ ਸੀਗੀ ਮਾਂ ਜਿਹੜੀ?
ਕੋਈ ਸਮਝ ਨਹੀਂ ਆਉਂਦੀ ਜੀ, ਮੈਂਟਲੀ ਮੁੰਟਲੀ ਨਹੀਂ ਸੀ। ਅਸੀਂ ਉਹਨੂੰ ਛੋਟੇ ਬੱਚੇ ਜੋਗੀ ਪਜਾਮੀ ਦਿੱਤੀ ਵੀ ਬੱਚਾ ਨੰਗਾ, ਤਨ ਤੇ ਕੋਈ ਕੱਪੜਾ ਨਹੀਂ, ਤੇ ਉਹ ਪਜਾਮੀ ਪਾ। ਉਹਨੇ ਪਜਾਮੀ ਚੁੱਕ ਕੇ ਸੁੱਟ ਦਿੱਤੀ।
ਕੱਪੜਾ ਨਹੀਂ ਪਾਉਂਦੀ ਸੀ ਉਹ।
ਹਾਂਜੀ।
ਕੱਪੜਾ ਨਹੀਂ, ਉਹਦੇ ਬੱਚੇ ਦੇ ਪਾਉਂਦੀ ਨਹੀਂ।
ਨੰਗਾ ਹੀ ਲੈ ਕੇ ਘੁੰਮਦੇ ਸੀ ਉਹ ਠੰਡ
ਮੈਂਟਲੀ ਹੋਈ ਫਿਰ, ਮੈਂਟਲੀ ਹੋਈ ਵੀ ਇੰਨੀ ਠੰਡ 'ਚ ਬੱਚੇ ਨੂੰ ਲੈ ਕੇ ਫਿਰਨਾ।
ਐਂ ਉਡਾਉਂਦੀ ਸੀ ਬੱਚਿਆਂ ਨੂੰ, ਜਿੱਦਾਂ ਪਤਾ ਨਹੀਂ ਵੀ ਕੀ ਕਰਦੀ ਸੀ। ਇਹ ਬੱਚੇ ਉਡਾਉਂਦੇ ਸੀ ਐਂ।
इतने का बच्चा रहा उसका कपड़ा हाथ में ना लटका कर।
ਹਾਂਜੀ। ਹੁਣ ਸਾਡੇ ਤੁਹਾਡੇ ਘਰਾਂ 'ਚ ਬੱਚੇ ਹੋਵੇ ਤੇ ਘਰ ਦੇ ਜਿਹੜੇ ਵੱਡੇ ਹੁੰਦੇ ਨੇ, ਉਹ ਬਾਹਰੋਂ ਕੱਢਦੇ ਵੀ ਐਂ ਬੱਚੇ ਨੂੰ, ਚੱਕਦੇ ਵੀ, ਇਹਦੀ ਪਸਲੀ ਪੈ ਗਈ, ਕੋਈ ਹੋਰ ਸੌ ਗੱਲਾਂ।
ਉਹ ਬੱਚਾ ਕੀ ਸੀ, ਬੇਟੀ ਜਾਂ ਬੇਟਾ ਸੀ?
ਮੁੰਡਾ ਹੀ ਸੀ।
ਉਹ ਮੁੰਡਾ ਸੀਗਾ ਜੀ। ਮੁੰਡਾ ਸੀ। ਹਾਂਜੀ। ਇੱਕ ਮੁੰਡਾ, ਦੋ ਕੁੜੀਆਂ, ਅੱਜ ਪਤਾ ਲੱਗਾ, ਨਹੀਂ ਸਾਨੂੰ ਨਹੀਂ ਪਤਾ ਸੀ। ਹਾਂ, ਅਸੀਂ ਚਾਰੋਂ ਹੀ ਮੁੰਡੇ ਕਹਿੰਦੇ ਸੀ ਸਵੇਰ ਤੱਕ।
ਅੱਛਾ, ਇਹ ਦੋ ਵੱਡੀਆਂ ਕੁੜੀਆਂ ਹੋਣੀਆਂ ਜੀ, ਆਹ ਬੇਟਾ।
ਇਹ ਤੇ ਨਿਆਣੇ ਗੁੰਮਸੁੰਮ ਬੈਠੇ ਸੀਗੇ।
ਅਸੀਂ
ਬਾਬਾ ਜੀ ਨੂੰ ਦੇਖ ਕੇ ਬੜੇ ਟੱਪਣ ਲੱਗੇ ਨੈਚੁਰਲੀ ਜਿਸ ਤਰ੍ਹਾਂ।
ਐਕਚੁਅਲੀ ਕੀ ਆ, ਤੁਸੀਂ ਨਾ ਇਹ ਆਹ ਦੇਖ ਲਓ, ਚਿਹਰਾ ਦੇਖ ਲਓ, ਕਦੀ ਇੱਕ ਵਾਰੀ ਜੀਵਨ ਦੇ ਵਿੱਚ ਜਿਹੜਾ ਹੈਗਾ ਗੜ੍ਹਦੀਵਾਲੇ ਜਾਣਾ।
ਮੈਂ ਜਾਣਾ ਬਾਹਰ।
ਗੜ੍ਹਦੀਵਾਲੇ ਦੇ ਨਾਲ ਪਿੰਡ ਬਾਘਾ, ਉੱਥੇ ਜਾ ਕੇ ਸੇਵਾ ਦੇਖ ਕੇ ਨਾ, ਇਹਨਾਂ ਦੀ ਸੇਵਾ ਦੇਖ ਕੇ, ਮੈਂ ਕਿਹਾ ਜੀ ਕਾਇਲ ਹੋ ਜਾਓਗੇ।
ਜਾਊਂਗਾ, ਪੱਕਾ ਜਾਊਂਗਾ। ਠੀਕ ਹੈ।
ਇੱਧਰ ਉੱਧਰ ਕਿਸੇ ਪਾਸੇ ਜਾਣ ਦੀ ਲੋੜ ਹੀ ਨਹੀਂ ਹੈਗੀ।
ਬੈਸਟ ਹੈ ਇਨਸਾਨ।
ਜਿੱਥੇ ਜਿਹੜਾ ਇਨਸਾਨੀਅਤ ਦੀ ਸੇਵਾ ਹੁੰਦੀ ਹੈਗੀ ਹੈ।
ਉਹਨੇ ਕਿਹਾ ਮੈਂ ਕਰਦੀ ਆ ਜਾ ਕੇ, ਮੈਂ ਕਰਦੀ ਆ ਹੁਣੇ, ਮੈਂ ਜਾ ਕੇ ਕਹਿ ਕੇ ਆਨੀ ਆ ਤੇ ਆਪੇ ਲੈ ਜਾਣਗੇ ਆਪ।
ਅੱਛਾ, ਅੱਛਾ।
ਸਾਡੀ ਦੁਕਾਨ ਤੇ ਲਵਾਈ ਦੀ।
ਮਤਲਬ ਅੱਛਾ, ਇਹਨਾਂ ਦੀ ਵਰਗੀ ਸੇਵਾ ਜਿਹੜੀ ਹੈ ਨਾ, ਮੈਂ ਨਹੀਂ ਦੇਖੀ। ਰਾਤ ਨੂੰ ਪਹਿਲੀ ਵਾਰੀ ਮੇਰਾ ਕਿੱਦਾਂ ਇਹਨਾਂ ਦਾ ਟਾਕਰਾ ਹੋਇਆ, ਮੈਨੂੰ ਫੋਨ ਆਇਆ ਸਿਵਲ ਹਸਪੀਟਲ ਤੋਂ ਵੀ ਇੱਕ ਨੌਜਵਾਨ ਮੁੰਡਾ ਜਿਹੜਾ ਸਿਵਲ ਹਸਪੀਟਲ ਦੇ ਵਿੱਚ ਸਵੇਰ ਦਾ ਦਾਖਲ ਕਰਾਇਆ ਹੈ, ਉਹਦੇ ਕੀੜੇ ਪਏ ਪਏ, ਸਿਰ ਦੇ ਵਿੱਚ ਕੀੜੇ ਪਏ ਆ ਐਡੇ ਐਡੇ, ਵੀ ਉਹ ਐਮਰਜੈਂਸੀ ਦਾ ਗੇਟ, ਮਤਲਬ ਕਿ ਬਾਹਰ ਹਸਪਤਾਲ ਦੇ ਵੜਦੇ ਸਾਰ ਹੀ ਸਮੈਲ ਇੰਨੀ ਆਂਦੀ ਪਈ ਆ ਜਿਹਦੀ ਕਹਿਣ ਦੀ ਹੱਦ ਕੋਈ ਨਹੀਂ। ਤੇ ਕੀੜੇ ਜਿਹੜੇ ਉਹਦੇ ਸਿਰ ਚੋਂ ਚੱਲ ਕੇ ਉੱਥੇ ਬੈੱਡ ਦੀਆਂ ਸ਼ੀਟ ਜਿਹੜੀ ਹੈ, ਬੈੱਡ ਦੀ ਸ਼ੀਟ ਦੇ ਉੱਤੇ ਚੱਲਦੇ ਪਏ ਆ। ਰਾਤ ਨੂੰ 12 ਵਜੇ ਮੈਨੂੰ ਫੋਨ ਆਇਆ। ਮੈਂ ਉੱਥੇ ਗਿਆ, ਜਾ ਕੇ ਜਦੋਂ ਦੇਖਿਆ ਤੇ ਡਾਕਟਰ ਸਾਹਿਬ ਅੰਦਰ ਕਮਰੇ ਦੇ ਵਿੱਚ ਬੈਠੇ ਹੈਗੇ ਆ, ਗੱਪਾਂ ਮਾਰ ਰਹੇ, ਦੋ ਨਰਸਾਂ ਕੋਲ ਹੈਗੀਆਂ। ਉਹਨਾਂ ਨੂੰ ਜਾ ਕੇ ਕਿਹਾ, ਕਹਿੰਦੇ ਜੀ ਸਾਡਾ ਕੰਮ ਨਹੀਂ ਹੈਗਾ। ਮੈਂ ਕਿਹਾ ਤੁਹਾਡਾ ਕੰਮ ਨਹੀਂ ਤਾਂ ਹੋਰ ਕਿਹਦਾ ਕੰਮ ਹੈਗਾ? ਇੰਨਾ ਕੁਝ ਕਹਿਣ ਦੇ ਬਾਵਜੂਦ ਵੀ ਜਿਹੜਾ ਹੈਗਾ ਵਾ ਉਹ ਨਹੀਂ ਹਿੱਲੇ ਜੀ ਆਪਣੀ ਜਗ੍ਹਾ ਤੋਂ। ਮੈਨੂੰ ਉੱਥੇ ਜਿਹੜਾ ਬੰਦਾ ਇੱਕ ਆਇਆ, ਕਹਿੰਦਾ ਯਾਰ ਇਹ ਜਿਹੜਾ ਕੰਮ ਇਹਨਾਂ ਦਾ, ਅਗਰ ਇਹਨੂੰ ਬੰਦੇ ਨੂੰ ਬਚਾਉਣਾ ਤੇ Baba Deep Singh Sewa Dal ਆ Garhdiwala ਆ, ਉਹਨਾਂ ਦਾ ਨੰਬਰ, ਉੱਥੇ ਗੱਲ ਕਰੋ। ਮੈਂ ਮਹਾਰਾਜ ਉੱਥੇ ਇਹਨਾਂ ਦੇ ਨਾਲ।
ਬੈਠੋ ਬਾਬਾ ਜੀ, ਬੈਠੋ, ਬੈਠੋ।
ਕੋਈ ਨਹੀਂ, ਹਾਂਜੀ, ਆ ਜਾਓ।
ਕੋਈ ਨਹੀਂ, ਕੋਈ ਨਹੀਂ।
ਹਾਂਜੀ, ਹਾਂਜੀ।
ਕੋਈ ਨਹੀਂ, ਖੜੇ ਹੋ ਕੇ ਗੱਲ।
ਹਾਂਜੀ, ਹਾਂਜੀ, ਹਾਂਜੀ।
ਉਹ ਮੈਂ ਇਹਨਾਂ ਨੂੰ ਫੋਨ ਕੀਤਾ ਜੀ, ਇਹ ਕਹਿੰਦੇ ਜੀ ਤੁਸੀਂ ਇੱਕ ਫੋਟੋ ਭੇਜੋ ਉਹਦੀ ਜਰਾ। ਮੈਂ ਫੋਟੋ ਭੇਜੀ ਆ, ਰਾਤ ਦੇ 12 ਵਜੇ ਦੀ ਗੱਲ ਹੈ ਇਹ, ਤੇ ਫੋਟੋ ਭੇਜੀ ਆ, ਨਾਲ ਹੀ ਇਹਨਾਂ ਦਾ ਮੈਨੂੰ ਫੋਨ ਆ ਗਿਆ ਬਈ ਤੁਸੀਂ ਇੱਥੇ ਰਹੀਓ, ਅਸੀਂ ਅੱਧੇ ਘੰਟੇ ਦੇ ਵਿੱਚ ਇੱਥੇ ਪਹੁੰਚੇ। ਗੜ੍ਹਦੀਵਾਲੇ ਤੋਂ ਵੀ 5-7 ਕਿਲੋਮੀਟਰ ਅੰਦਰ ਨੂੰ ਆ, ਵੀ ਇੰਨਾ ਟਾਈਮ ਲੱਗਣਾ ਸੀਗਾ। ਲਓ ਜੀ, 12:30 ਵਜੇ, ਮੰਨ ਲਓ 15-20 ਮਿੰਟਾਂ 'ਚ ਜਿਹੜੀ ਹੈਗੀ ਇਹਨਾਂ ਦੀ ਐਂਬੂਲੈਂਸ ਵੈਨ ਜਿਹੜੀ ਆ, ਬਕਾਇਦਾ ਪੰਜ ਛੇ ਮੁੰਡੇ ਦਬਾ ਦਬ, ਮੰਨ ਲਓ ਕਹਿਣ ਦਾ ਆਏ, ਗਲਵਜ਼ ਪਾਏ, ਦਬਾ ਦਬ ਮਹਾਰਾਜ। ਇਹ ਪ੍ਰਮੁੱਖ ਹੈਗੇ ਨੇ, ਮੁੱਖ ਸੇਵਾਦਾਰ ਹੈਗੇ ਨੇ ਇਹ। ਮਹਾਰਾਜ ਗਲਵ ਪਾ ਕੇ ਦਬਾ ਦਬ ਸਪਰੇਅ ਕੀਤਾ, ਕੱਲਾ ਕੱਲਾ ਉਹਦਾ ਕੀੜਾ ਜਿਹੜਾ, ਐਡੇ ਐਡੇ ਮੋਟੇ ਕੀੜੇ ਜਿਹੜੇ ਚੱਲਦੇ ਸੀਗੇ, ਉਹ ਆਪਣੇ ਹੱਥ ਦੇ ਨਾਲ ਮਹਾਰਾਜ ਚੁਗੇ। ਔਰ ਉਹ ਬੇਸ਼ਰਮ ਡਾਕਟਰ ਜਿਹੜੇ ਲੱਖਾਂ ਰੁਪਈਏ ਤਨਖਾਹ ਲੈਂਦੇ, ਉਹ ਬੇਸ਼ਰਮ ਫੇਰ ਅੰਦਰ ਬੈਠਾ ਰਿਹਾ।
ਉਹ ਨਹੀਂ ਹਿੱਲਿਆ।
ਆਪਾਂ ਦੋਨੋਂ ਜਾਣੇ ਗਏ, ਇਹ ਮੇਰੇ ਨਾਲ ਗਏ, ਜਾ ਕੇ ਉਹਨਾਂ ਨਾਲ ਗੱਲ ਕੀਤੀ, ਉਹਨੂੰ ਝੰਜੋੜਿਆ ਮਾੜਾ ਜਿਹਾ ਵੀ ਜਿਹੜਾ ਹੈਗਾ, ਕਿੱਥੇ ਬੇਸ਼ਰਮਾਂ ਨੇ ਕੋਈ ਹੱਥ ਨਹੀਂ ਲਾਇਆ, ਬਾਰੇ ਲਈਏ ਆਪਾਂ ਇਹਨਾਂ ਦੇ ਮਹਾਰਾਜ ਜਿਹੜਾ ਹੈਗਾ।
ਬਿਲਕੁਲ ਜੀ, ਬਿਲਕੁਲ।
ਮੈਂ ਉਦੋਂ ਤੋਂ ਕਾਇਲ ਹੋ ਗਿਆ ਇਹਨਾਂ ਦਾ।
ਅਸੀਂ ਸਾਰੇ ਕਾਇਲ ਹੋਵਾਂਗੇ ਜੀ।
ਇਹ ਲੈ ਗਏ, ਇਹ ਲੈ ਗਏ ਜੀ, ਇਹ ਉੱਥੇ ਲੈ ਗਏ ਉਸ ਬੰਦੇ ਨੂੰ।
ਘਰ ਪਹੁੰਚਾਇਆ, ਰਿਆਜ਼ ਉਹਦਾ ਨਾਮ ਸੀ, ਘਰ ਪਹੁੰਚਾਇਆ, ਯੂਪੀ ਦਾ ਸੀਗਾ।
ਉਸ ਤੋਂ ਬਾਅਦ ਜਿਹੜਾ ਹੈਗਾ, ਮੈਨੂੰ ਫੇਰ ਮੌਕਾ ਇੱਕ ਮਿਲਿਆ, ਮੈਂ ਉੱਥੇ ਗਿਆ।
ਹਾਂਜੀ।
ਜਦੋਂ ਜਾ ਕੇ ਉੱਥੇ ਦੇਖਿਆ, ਇਹਨਾਂ ਨੇ ਮੈਨੂੰ ਮਿਲਾਇਆ ਵੀ ਆਓ ਤੁਹਾਨੂੰ ਬੰਦਾ ਮਿਲਾਵਾਂ ਜਿਹਨੂੰ ਤੁਸੀਂ ਭੇਜਿਆ ਸੀਗਾ। ਉਹ ਮਹਾਰਾਜ ਬੰਦਾ ਪਹਿਚਾਣ ਹੀ ਨਾ ਹੋਵੇ, ਪਹਿਲਾਂ ਐਂ ਹੋਇਆ ਹੱਟਾ ਕੱਟਾ ਫਸਟ ਕਲਾਸ ਜਿਹੜਾ ਗੱਲਾਂ ਮਾਰੇ, ਉਹਦਾ ਜ਼ਖਮ ਜਿਹੜਾ ਐਡਾ ਜ਼ਖਮ ਸੀਗਾ ਜੀ ਉਹਦੇ, ਉਹ ਜ਼ਖਮ ਸਾਰਾ ਹੀ ਉਹਦਾ ਠੀਕ ਹੋ ਗਿਆ ਤੇ ਉਹ ਬੰਦਾ ਜਿਹੜਾ ਹੈਗਾ ਉੱਥੇ ਮੌਜਾਂ ਲੈ ਰਿਹਾ ਸੀਗਾ ਬੰਦਾ ਜਿਹੜਾ ਹੈਗਾ। ਸੋ ਇਹ ਹੈ ਉਹ ਮਨਜੋਤ ਜੀ ਸਾਡੇ ਸੇਵਾਦਾਰ ਆ, ਬਹੁਤ ਮੰਨ ਲਓ ਕਹਿੰਦਾ ਉੱਥੇ ਜਿਹੜਾ ਵੀ ਕੋਈ ਜਾਏਗਾ, ਮੈਂ ਤੇ ਇਹ ਕਹਿੰਦਾ ਉਹ ਦੇਖੇਗਾ ਕਿ ਅਸਲ ਸੇਵਾ ਸਰ 150 ਦੇ ਕਰੀਬ ਉੱਥੇ ਉਹ ਬੰਦੇ ਹੈਗੇ ਆ।
ਵਾਹਿਗੁਰੂ ਪਰਮਾਤਮਾ ਸੁੱਖ ਰੱਖੇ।
ਫਿਰ ਮੈਂ ਇੱਕ ਹੋਰ ਦੱਸ ਦਵਾਂ ਨਾਲ, ਹੁਸ਼ਿਆਰਪੁਰ ਦੇ ਵਿੱਚ ਇੱਕ ਮੂੰਹ ਸੜਾ ਸੀਗਾ, ਮੂੰਹ ਉਹਦਾ ਸੜਿਆ ਹੋਇਆ ਸੀਗਾ, ਉਹ ਬੇਹੋਸ਼ ਹੋਇਆ ਪਿਆ ਘੰਟਾ ਘਰ ਦੇ ਕੋਲ, ਉਹ ਡਿੱਗਿਆ ਪਿਆ। ਉਹਨੂੰ ਵੀ ਮੈਂ ਇਹਨਾਂ ਨੂੰ ਫੋਨ ਕੀਤਾ, ਉਹਨੂੰ ਵੀ ਲੈ ਗਿਆ ਚੱਕ ਕੇ। ਉਹ ਮਹਾਰਾਜ ਫਸਟ ਕਲਾਸ ਉੱਥੇ, ਇੱਥੇ ਤੱਕ ਕਿ ਉਹ ਇੰਨਾ ਕੁ ਠੀਕ ਹੋ ਗਿਆ ਤੇ ਉਹ ਉੱਥੇ ਸੇਵਾ ਕਰਨ ਲੱਗ ਗਿਆ।
ਸੇਵਾ ਕਰਨ।
ਉਹਦੀ ਡੈਥ ਹੋ ਗਈ ਹੁਣ ਜਿਹੜਾ ਹੈਗਾ, ਉਹਦਾ ਵੀ ਪੂਰੇ ਸੰਪੂਰਨ ਡੈਥ ਤੋਂ ਬਾਅਦ ਵੀ ਉਹਨਾਂ ਦੇ ਘਰ ਦਾ ਕਿਸੇ ਨੇ
ਹਾਂਜੀ। ਕਿਸੇ ਨੇ ਕੋਈ ਨਹੀਂ ਆਇਆ ਭਾਜੀ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਉਹ ਵੀ ਸਾਰੀ ਸੇਵਾ
ਸਾਰੀ ਪਰਮਾਤਮਾ ਨੇ। ਚਲੋ ਤੁਸੀਂ ਭਾਜੀ ਨਾਲ ਰਲ ਕੇ ਫਿਰ ਤੀਜਾ ਉਹ ਵੀ ਇੱਕ ਆਪਾਂ ਉਹ ਵੀ ਤੁਸੀਂ ਫੋਨ ਕੀਤਾ ਸੀ ਜਿਹੜਾ ਲੈਟਰਿਨ ਟਾਇਲਟ, ਹਾਂ, ਉਹ ਵੀ ਟਾਇਲਟ ਵਿੱਚ ਕਰਦੇ ਕੀੜੇ ਪਏ ਸੀ, ਜਿਹਦੇ ਕੀੜੇ ਪਏ ਸੀ।
ਕੀੜੇ ਪਏ। ਵਾਈਫ ਵੀ ਬਲਾਈਂਡ ਸੀ।
ਹਾਂ, ਬਲਾਈਂਡ।
ਘਰ ਬਣਾਇਆ।
ਘਰ ਬਣਾਇਆ, ਬਿਲਕੁਲ, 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 ਬਿਲਕੁਲ।
ਘਰ ਤੱਕ ਉਸ ਬੰਦੇ ਦੇ ਇੱਕ ਹੋਰ ਫੋਨ ਕੀਤਾ, ਇੱਕ ਪਿੰਡ ਦੇ ਵਿੱਚ ਸੀਗੇ।
ਹਾਂਜੀ, ਹਾਂਜੀ।
ਉਹ ਬੰਦੇ ਦੇ ਕੀੜੇ ਪਏ ਸੀਗੇ ਲੱਤ ਦੇ ਵਿੱਚ, ਉਹਨੂੰ ਲੈ ਗਏ, ਉਹਦੇ ਬੱਚਿਆਂ ਦਾ।
ਉਹਦੇ, ਹਾਂ, ਉਹ ਸੀਗਾ ਭਾਜੀ ਉੱਥੇ ਦਾ, ਉਹ ਪਿੰਡ ਦਾ ਸੀਗਾ, ਘਰ ਵੀ ਬਣਾ ਕੇ, ਉਹਦਾ ਘਰ ਪੂਰਾ ਬਣਾ ਕੇ ਦਿੱਤਾ। ਹਾਂਜੀ। ਲਓ ਬਈ ਚੱਲ।
ਉਹ ਜੋ ਇਹ ਸੇਵਾ ਕਰ ਰਹੇ ਨਾ ਜੀ।
ਵਾਹਿਗੁਰੂ।
ਆ ਇਹਨਾਂ ਦਾ ਹੁਣ ਆ ਮੈਂ ਦਾਅਵੇ ਨਾਲ ਇੰਨੀ ਗੱਲ ਕਹਿਣਾ ਹੈਗਾ, ਪਰ ਇਹ ਲੈ ਜਾਣੇ, ਪ੍ਰਸ਼ਾਸਨ ਨੇ ਲੈ ਜਾਣੇ ਆ, ਪਰ ਇਹਨਾਂ ਦੀ ਤਕਦੀਰ ਬਣ ਜਾਏਗੀ ਉੱਥੇ ਜਿਹੜਾ।
ਹਾਂਜੀ, ਹਾਂਜੀ।
ਹੋਰ ਛੋਟੇ ਛੋਟੇ ਬੱਚੇ ਆ, ਦੋ ਕੁ ਬੱਚੇ, ਉਹ ਇੰਨਾ ਕੁ ਪਿਆਰ ਲੈਂਦੇ ਆ ਨਾ ਇਹਨਾਂ ਨੂੰ।
ਮੈਂ ਤਾਂ ਹੈਰਾਨ ਰਹਿ ਗਿਆ, ਮੈਂ ਕਿਹਾ ਸਾਕਸ਼ਾਤ
ਹਾਂਜੀ, ਹਾਂਜੀ, ਹਾਂਜੀ।
ਰੱਬ ਆ ਗਿਆ ਬੱਚੇ ਦੇ ਚਿਹਰੇ ਨੂੰ, ਸੁਸਤ ਹੋ ਕੇ ਬੈਠੇ ਸੀ ਸਵੇਰ ਦੇ।
ਇਹ ਸਮਝੋ ਇਹ ਸਵਰਗ 'ਚ ਜਾ ਰਹੇ ਹੁਣ।
ਬਸ ਆਜੋ, ਬੈਠੋ, ਆਜੋ। ਬਹਿ ਜਾਓ।
ਰਾਤ ਨੂੰ ਸੜਕ ਦੇ ਉੱਤੇ ਪੈਣਾ, ਕਦੀ ਕਿਤੇ, ਕਦੀ ਕਿਤੇ।
छोटा काका था इसका गोद में।
ਕੱਲ੍ਹ ਦੀ ਮਾਂ ਹੈ ਨਹੀਂ।
ਦੇਖੋ ਠੰਡ ਕਿੰਨੀ ਪੈ ਰਹੀ ਹੈ ਇਸ ਟਾਈਮ, ਕਿੱਦਾਂ ਹਨਾ ਪੂਰੀ।
ਇਹ ਤਾਂ ਕੁਦਰਤੀ ਫਿਰ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਅਸ਼ਵਨੀ ਜੀ ਨੂੰ ਸੱਦਦੇ ਹੁਣ, ਉਹ ਤੋਂ ਸੇਵਾ ਲੈਂਦੇ ਆ।
ਬਿਲਕੁਲ, ਇਹਦੇ ਹੁਸ਼ਿਆਰਪੁਰ 'ਚ ਇਹ ਵੀ ਹੈਗੇ ਆ ਜਿਹੜੇ ਵਿਚਾਰੇ ਦਿਨ ਰਾਤ ਹੀ ਦੌੜੇ ਆ ਸੇਵਾ ਨੂੰ।
ਕੋਈ ਟੀਨਾਂ ਥੱਲੇ ਨਹੀਂ, ਜਿੱਥੇ ਦਿਲ ਕੀਤਾ ਰਾਤ ਨੂੰ ਪਾਇਆ ਕੰਬਲ ਤੇ ਜਾ ਕੇ ਪੈ ਗਏ। ਜੇ ਕਿਸੇ ਨੇ ਤੁਹਾਡੇ ਵਰਗੇ ਨੇ ਉਠਾ ਕੇ ਪਿੱਛੇ ਕਰਤਾ ਤੇ ਗੱਲ ਵੱਖਰੀ, ਨਹੀਂ ਤੇ ਕਿਸੇ ਨੇ ਨਹੀਂ ਛੇੜਨਾ।
ਬਾਗ ਦੇ ਰੋਡ ਦੇ ਉੱਤੇ ਪਏ, ਗੱਡੀ ਵੀ ਆਇਆ ਬੰਦਾ।
ਨਹੀਂ, ਸਾਈਡ ਤੇ ਪੈਣਾ, ਸਾਈਡ ਤੇ ਆ ਜੀ।
ਹਾਂ, ਸਾਈਡ ਤੇ ਪੈਣਾ, ਬਿਲਕੁਲ, ਹਾਂਜੀ, ਹਾਂਜੀ।
ਹਾਂਜੀ। ਆ ਦੋ ਦਿਨ ਇੱਥੇ ਦੁਕਾਨ ਸੀ, ਉੱਥੇ ਪੈ ਰਹੇ ਆ।
ਮੇਰਾ ਖਿਆਲ ਆ 15-20 ਸਾਲ ਹੋ ਗਏ ਹੋਣੇ ਆ ਵੀ ਇਹ ਇਹਨਾਂ ਨੇ ਰਾਸ਼ਨ ਵੰਡਦੇ, ਹਰ ਮਹੀਨੇ ਲਿਸਟ ਬਣੀ ਪਈ ਆ, ਮੇਰਾ ਖਿਆਲ ਹੁਣ ਤਾਂ ਵੱਧ ਗਿਆ।
ਹਾਂਜੀ, ਹਾਂਜੀ, 400 ਪਰਿਵਾਰ ਅਸ਼ਵਨੀ ਭਾਜੀ ਹੈਗਾ।
400 ਦੇ ਕਰੀਬ ਪਰਿਵਾਰ ਹੈਗੇ ਆ ਜਿਨ੍ਹਾਂ ਨੂੰ ਹਰ ਮਹੀਨੇ ਰਾਸ਼ਨ ਦਿੱਤਾ ਜਾਂਦਾ ਆ।
ਪਰਿਵਾਰ।
ਸੁਣ ਲਓ ਵੀ ਹੁਸ਼ਿਆਰਪੁਰੀਓ ਜਿਹੜੇ ਹੈਗੇ ਆ, ਮੈਨੂੰ ਨਹੀਂ ਪਤਾ ਇਹਨਾਂ ਦੇ ਨਾਲ ਕੌਣ ਆਇਆ, ਜਿਹੜੇ ਬਾਕੀ ਹੈਗੇ ਆ ਵੀ ਕਦੀ ਮੈਂ ਦਾਅਵੇ ਨਾਲ ਇੰਨੀ ਗੱਲ ਕਹਿਣਾ, ਕਦੀ ਕਿਸੇ ਜਗ੍ਹਾ ਦੇ ਉੱਤੇ ਤੁਸੀਂ 10 ਪੈਸੇ ਵੀ ਦਾਨ ਨਹੀਂ ਕਰੋਗੇ।
ਜੇ ਹਲੇ ਉੱਥੇ
ਦਾਅਵਾ ਇੰਨਾ ਮੇਰੀ ਗੱਲ ਦਾ ਜਿਹੜਾ ਹੈਗਾ ਵੀ ਉੱਥੇ ਜੇ 10,000 ਰੁਪਈਆ ਦੇਣ ਜਾਓਗੇ ਨਾ, ਮਨ ਦੇ ਵਿੱਚੋਂ ਸੋਚ ਕੇ, ਤੇ ਉੱਥੇ ਜਾ ਕੇ ਇੰਨੀ ਗੱਲ ਜ਼ਰੂਰ ਮਨ 'ਚ ਕਹੋ, ਯਾਰ,
ਸ਼ਰਮਾ ਜੀ ਨਾਲ ਗੱਲ ਕਰੋ। ਸ਼ਰਮਾ ਜੀ, ਆ ਪੁਲਿਸ ਵਾਲੇ ਨਾਲ ਗੱਲ ਕਰੋ।
ਹੈਲੋ।
ਕਿਸੇ ਨੇ ਇਹਨਾਂ ਨੇ ਕੁਝ ਨਹੀਂ ਕਰਨਾ। ਮੈਂ ਸਵੇਰ ਦਾ ਜਦੋਂ ਭਾਜੀ ਨਾਲ ਗੱਲ ਹੋਈ, ਜਦੋਂ ਆਉਣਾ ਮੈਨੂੰ ਵੀ ਇਹਨੇ ਇਹੀ ਕੁਝ ਹੀ ਕਹਿਣਾ ਵੀ ਚਾਈਲਡ ਵੈਲਫੇਅਰ ਤੁਸੀਂ ਬੱਚੇ ਨਹੀਂ ਰੱਖ ਸਕਦੇ, ਆਹ ਆ। ਜਦੋਂ ਤਾਂ ਮੈਂਟਲੀ ਰਿਟਾਰਡਡ ਉਹ ਮੈਂ ਦੇਖਾਂ, ਜਿਹੜੇ ਵਿਚਾਰੇ ਚੰਗੇ ਆ ਉਹ ਇਹ ਲੈ ਜਾਂਦੇ ਆ।
ਭਾਵੇਂ ਕੋਈ ਇਹਨਾਂ ਦਾ ਨੰਬਰ
ਇਹ ਲੋਕ ਆ ਜਿਹੜੇ ਕਹਿੰਦੇ ਨਾ ਲੈ ਗਏ ਨੇ, ਇਹੀ ਲੋਕ ਇਹਨਾਂ ਦੇ ਕੋਲ ਛੱਡ ਕੇ ਜਾਂਦੇ ਨੇ। ਸੜਕਾਂ ਤੋਂ ਚੱਕ ਕੇ ਜਿਹੜਾ ਹੈਗਾ ਕਿੱਥੇ ਕਿੱਥੇ ਵੀਰ ਸਾਡਾ ਜਾਂਦਾ ਮਹਾਰਾਜ। ਉਹ ਕੋਈ ਸਾਲਾ ਜਿਹੜਾ ਹੈਗਾ ਆ ਜਿਹੜਾ ਹਾਈਵੇ ਆ, ਉਹਨਾਂ ਦੇ ਡਿੱਗੇ ਪਏ ਆ, ਬੁਰਾ ਹਾਲ ਘਰਾਂ ਦੇ।
ਲਿਖੋ 92 76 76। 200 2
ਫੇਰ
ਅੱਛਾ, 2
0 0 100 ਪਾ ਦੋ ਕੁਛ।
ਜਿਹੜੇ ਜਿਹੜੇ ਮੰਦਬੁੱਧੀ ਬੱਚੇ ਹੈਗੇ ਆ, ਉਹਨਾਂ ਨੂੰ ਆ ਜਿਹੜੇ ਗੁੱਜਰ ਹੈਗੇ ਆ, ਡੈਰੀਆਂ ਵਾਲੇ ਗੁੱਜਰ ਹੈਗੇ ਆ, ਉਹ ਕਿਡਨੈਪ ਕਰਕੇ ਲੈ ਜਾਂਦੇ ਆ।
ਮਨਜੋਤ ਸਿੰਘ।
ਉਹ ਮੇਰਾ ਖਿਆਲ ਆ ਵੀ ਉਹ ਤੁਸੀਂ ਇਹਨਾਂ ਨੇ ਮੇਰਾ ਖਿਆਲ ਆ ਕਿ 100 ਦੇ ਕਰੀਬ ਜਿਹੜਾ ਹੈਗਾ ਉਹ ਨਿਆਣਾ ਜਿਹੜਾ ਹੈਗਾ ਘਰ ਪਹੁੰਚਾਤਾ, ਜਿਹੜੇ 20-20 ਸਾਲਾਂ ਤੋਂ
ਹਾਂਜੀ। ਬਚਾਤਾ ਭਾਜੀ ਘਰਾਂ ਤੋਂ। 600 ਤੋਂ ਭਾਜੀ 600 ਦੇ ਲਗਭਗ ਘਰਾਂ 'ਚ ਬੰਦਾ ਇਸ ਟਾਈਮ ਸਾਡੀ ਸੰਸਥਾ ਵੱਲੋਂ ਪਹੁੰਚਾ ਕੇ ਘਰਾਂ 'ਚ ਬੈਠੇ, ਜਿਹੜੇ ਮਤਲਬ 20 20 25 25 ਸਾਲ ਲੋਕ ਇਹ ਸਮਝ ਕੇ ਖਰੇ ਪੂਰੇ ਹੋ ਗਏ ਆ। ਲੋਕਾਂ ਨੇ ਢੋਲਾਂ ਨਾਲ ਸਵਾਗਤ ਕੀਤਾ ਲੋਕਾਂ ਨੇ, ਮਤਲਬ ਇੰਨਾ। ਹਾਂਜੀ।
32 32 ਸਾਲ ਵਾਲੇ।
ਨਿਆਣੇ ਗੁੰਮਸੁੰਮ ਬੈਠੇ, ਇਹ ਤਾਂ ਖੇਡਣ ਲੱਗ ਪਏ। ਆ ਜਾਓ, ਆ ਜਾਓ ਇੱਧਰ।
ਹਾਂਜੀ ਮਹਾਰਾਜ।
ਬਦਾਮ ਕਲੋਨੀ ਕਹਿੰਦੇ ਇੱਥੇ ਲੈ ਕੇ ਆਓ ਬੱਚਿਆਂ ਨੂੰ।
ਪਤਾ ਕੀ ਹੈਗਾ, ਉੱਥੇ ਕੌਣ ਕਹਿੰਦਾ ਤੁਹਾਨੂੰ?
ਉੱਥੇ ਜਿਹੜਾ ਉਹਨਾਂ ਦੇ ਇੰਚਾਰਜ ਆ
ਕਿਹਨੇ ਰਹਿਣਾ? ਪਤਾ ਕੀ ਆ, ਵੈਸੇ ਤੇ ਚਾਹੀਦਾ ਤਾਂ ਉਹਨਾਂ ਨੂੰ ਇੱਥੇ ਲੈ ਜਾਣਾ, ਪਰ ਇਹ ਹੈਗੇ ਆ
ਪਤਾ ਨਹੀਂ ਉੱਥੇ ਕਹਿੰਦੇ ਕਿੱਦਾਂ ਚੱਲ ਜੂਗੇ, ਉਹਨਾਂ ਨਾਲ ਗੱਲ ਕਰ ਲਓ ਤੁਸੀਂ।
ਬਹੁਤ ਸਾਰੇ ਉੱਥੇ ਹੀ ਭੇਜਦੇ ਆ, ਮਾਈ ਆਪ ਉੱਥੇ ਭੇਜਦੇ ਆ, ਉੱਥੇ ਜ਼ਿੰਦਗੀ ਬਣ ਜਾਏਗੀ ਇਹਨਾਂ ਦੀ, ਉੱਥੇ ਉਹ ਜੇਲ੍ਹ ਟਾਈਪ ਹੀ ਆ।
ਇਹ ਤਾਂ ਸ਼ੇਰ ਤੇ ਦੇਖੋ ਤੁਸੀਂ ਆਏ ਸੀ, ਬੋਲਦੇ ਨਹੀਂ ਸੀ, ਹੁਣ ਤਾਂ ਮੈਂ ਕਹਿੰਦਾ ਜਿੱਦਾਂ ਨੈਚੁਰਲੀ ਖਿੜਖੜਾ ਕੇ ਹੱਸਦੇ ਪਏ, ਬਾਬਾ ਜੀ ਨਾਲ ਸ਼ੁਗਲ ਮੇਲੇ ਲੱਗੇ ਹੋਏ ਕਰਨ।
ਕੋਈ ਭੇਜ ਦਿੰਦੇ ਭਾਜੀ।
ਹਾਂਜੀ ਹਾਂਜੀ।
ਆ ਜਾਓ, ਆਓ ਬੈਠੋ, ਆ ਜਾਓ ਇੱਧਰ ਆਓ ਮੇਰਾ ਪੁੱਤ, ਆਓ ਦੇ ਆਓ ਗੱਡੀ ਜਾਣਾ, ਆਓ ਦੇ। ਅਰੇ ਕੁਛ ਨਹੀਂ ਹੁੰਦਾ, ਉਹਦੇ ਪਾਪਾ ਕੋ ਜਾਣਾ, ਮੰਮਾ ਕੋ, ਮੰਮਾ ਕੋ, ਪਾਪਾ ਕੋ, ਆ ਜਾਓ ਇੱਧਰ ਆਓ।
ਸਾਰੀ ਮੰਡੀ
ਨਹੀਂ ਮਾਰੇਗਾ, ਨਹੀਂ ਮਾਰੇਗਾ,
ਹੈ ਹੀ ਨਹੀਂ ਫਕੀਰ।
ਨਹੀਂ ਮਾਰੇਗਾ, ਨਹੀਂ ਮਾਰੇਗਾ, नहीं लेके जा रहा थाना में। चलो चलो, नहीं जा रहा।
ਥਾਣੇ ਮੰਡੀ ਜਾਣਾ, ਮੰਡੀ ਮੰਡੀ ਜਾਣਾ, ਮੰਡੀ ਜਿੱਥੇ ਰਹਿੰਦੇ ਤੁਸੀਂ।
ਬਹਿ ਜਾ, ਬਹਿ ਜਾ ਪੁੱਤ, ਸ਼ਾਬਾਸ਼।
ਚਲੋ ਸ਼ਾਬਾਸ਼।